ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ ਕਰਮੋ ਦਾ ਤੀਜਾ ਭਾਗ। ਕਰਮੋ ਦੇ ਜਾਣ ਮਗਰੋਂ ਤਾਰੋ ਉੱਠ ਖੜ੍ਹੀ ਹੋ ਰੋਟੀ ਵਾਲਾ ਛਾਬਾ ਚੁੱਕ ਰਾਮ ਕੋਲ ਜਾ ਬਹਿੰਦੀ ਹੈ। ਵੇ ਪੁੱਤ ਰਾਮ, ਕਿਉਂ ਆਪਣੀ ਸਾਰੀ ਉਮਰ ਇਸ ਮੰਜੇ ਨਾਲ ਲੱਗ ਕੇ ਗੁਜ਼ਾਰਨੀ ਹੈ? ਕਿਉਂ ਤੂੰ ਆਪਣੀ ਸਤੀਰ ਵਰਗੀ ਦੇਹ ਨੂੰ ਕਿਸੇ ਟਾਹਲੀ ਨੂੰ ਲੱਗੇ ਘੁਣ ਵਾਂਗ ਸੁਕਾ ਰਿਹਾ ਹੈ? ਨਾ ਜਾਣੇ ਕੱਲ੍ਹ ਨੂੰ ਇਹ ਦੇਹ 'ਚ ਸਾਹ ਹੋਣੇ ਵੀ ਐ ਕਿ ਨਾ। ਹੁਣ ਤਾਂ ਆਪਣੀ ਕਰਮੋ ਵੀ ਸੁੱਖ ਨਾਲ ਸਿਆਣੀ ਹੋ ਰਹੀ ਐ, ਐਵੇਂ ਕਿਸੇ ਦੇ ਘਰ ਕੰਮ ਕਰਦੀ ਚੰਗੀ ਨਹੀਂ ਲੱਗਦੀ। ਮੈਨੂੰ ਤਾਂ ਹੁਣ ਕਰਮੋ ਤੁਰਦੀ ਉਸਦੀ ਮਾਂ ਵੀਰਾਂ ਵਰਗੀ ਲੱਗਦੀ ਹੈ। ਲੈ ਉੱਠ ਖੜ੍ਹਾ ਹੋ ਪੁੱਤ, ਰੋਟੀ ਖਾ, ਐਵੇਂ ਬੀਤੀ ਜ਼ਿੰਦਗੀ ਦਾ ਅਫ਼ਸੋਸ ਨਹੀਂ ਕਰੀਦਾ ਹੁੰਦਾ। ਨਾਲੇ ਹੁਣ ਕਰਮੋ ਵੀ ਇਹ ਦੇਖ ਦੁਖੀ ਹੁੰਦੀ ਹੈ, ਤੈਨੂੰ ਦੇਖ ਅੱਧੀ ਭੁੱਖੀ ਰਹਿੰਦੀ ਹੈ। ਤਾਰੋ ਰਾਮ ਨੂੰ ਰੋਟੀ ਖਾਣ ਲਈ ਆਖਦੀ ਹੈ। ਰਾਮ ਰਜਾਈ 'ਚ ਮੂੰਹ ਲੁਕੋਈ ਪਿਆ ਰਹਿੰਦਾ ਤੇ ਤਾਰੋ ਉਸਦੇ ਵਾਸਤੇ ਪਾਉਂਦੀ ਉੱਥੋਂ ਖੜ੍ਹੀ ਹੋ ਤੁਰਨ ਲੱਗਦੀ ਹੈ। ਵੇ ਭਾਈ ਚੱਲ, ਮਰਜ਼ੀ ਆ ਤੇਰੀ, ਜੇ ਕੁਝ ਨਹੀਂ ਕਰਨਾ। ਮੈਂ ਵੀ ਹੁਣ ਤਾਂ ਮਰਨ ਕਿਨਾਰੇ ਆਂ। ਇਹਦੇ ਤੋਂ ਪਹਿਲਾਂ ਕਿਧਰੇ ਮੈਂ ਨਾ ਚੜ੍ਹਾਈ ਕਰ ਜਾਵਾਂ, ਇਹਤੋਂ ਵਧੀਆ ਮੈਂ ਹੀ ਕਿਸੇ ਨੂੰ ਵਿਚੋਲਾ ਲੱਭ ਆਪਣੀ ਕਰਮੋ ਦਾ ਰੋਕਾ ਕਰ ਦਿੰਨੀ ਆਂ, ਵਿਚਾਰੀ ਦਾ ਇੱਥੇ ਗੋਲਪੁਣਾ ਕਰਦੀ ਦਾ ਖਹਿੜਾ ਛੁੱਟ ਜਾਊ। ਇਹ ਕਹਿ ਤਾਰੋ ਉੱਥੋਂ ਤੁਰਨ ਲੱਗਦੀ ਹੈ। ਇੰਨੇ ਨੂੰ ਰਾਮ ਰਜਾਈ ਵਿੱਚੋਂ ਪਾਸਾ ਜਿਹਾ ਮਾਰਦਾ ਹੋਇਆ ਉੱਠ ਖਲੋਂਦਾ ਹੈ। ਅੱਖਾਂ 'ਤੇ ਹੱਥ ਫੇਰਦਾ ਹੋਇਆ ਸਰ੍ਹਾਣੇ ਪਏ ਮੁਸ਼ਕੇ ਜਿਹੇ ਪਰਨੇ ਨੂੰ ਚੁੱਕ ਸਿਰ 'ਤੇ ਬੰਨ੍ਹ ਲੈਂਦਾ ਹੈ, ਜਿਵੇਂ ਕਿਸੇ ਤੋਂ ਔਖਾ ਜਿਹਾ ਹੋ ਉੱਠਿਆ ਹੋਵੇ। ਮੁੜ ਕੇ ਜਦੋਂ ਉਹ ਤਾਰੋ ਵੱਲ ਦੇਖਦਾ ਹੈ ਤਾਂ ਤਾਰੋ ਉਸਦਾ ਚਿਹਰਾ ਦੇਖ ਹੈਰਾਨ ਹੋ ਜਾਂਦੀ ਹੈ। ਉਸਦੇ ਚਿਹਰੇ 'ਤੇ ਝੁਰੜੀਆਂ ਤੇ ਅੱਖਾਂ ਵਿਚਲੀ ਅਜਿਹੀ ਗਹਿਰਾਈ ਜਿਵੇਂ ਉਹ ਕਈ ਸਾਲਾਂ ਤੋਂ ਸੁੱਤਾ ਹੀ ਨਾ ਹੋਵੇ। ਉਸਦੇ ਕੰਬਦੇ ਹੱਥ ਨੂੰ ਜਦੋਂ ਉਹ ਆਪਣੇ ਮੂੰਹ 'ਤੇ ਫੇਰਦਾ ਹੈ ਤਾਂ ਉਸਦੇ ਮੂੰਹੋਂ ਇੱਕ ਚੀਸ ਜਿਹੀ ਨਿਕਲਦੀ ਹੈ ਤੇ ਜਿਸ ਨੂੰ ਉਹ ਅੱਧ ਵਿਚਾਲੇ ਹੀ ਰੋਕ ਲੈਂਦਾ ਹੈ। ਇਹ ਚੀਸ ਉਸ ਨੇ ਆਪਣੇ ਵੀਰਾਂ ਦੇ ਹਿਜਰ ਦੀ ਸਾਂਭੀ ਹੋਈ ਸੀ। ਰਾਮ ਦਾ ਸਰੀਰ ਹੁਣ ਸੁੱਕ ਕੇ ਖੇਤ ਵਿੱਚ ਗੱਡੀ ਵਾੜ ਵਾਲੀ ਸੁੱਕੀ ਜਿਹੀ ਲੱਕੜ ਵਰਗਾ ਹੋ ਗਿਆ ਸੀ। ਉਸ ਦੇ ਚਿਹਰੇ ਤੋਂ ਤਾਰੋ ਨੇ ਅੰਦਾਜ਼ਾ ਲਗਾ ਲਿਆ ਸੀ ਕਿ ਰਾਮ ਨੂੰ ਸੋਇਆਂ ਕਈ ਸਾਲ ਹੀ ਹੋ ਗਏ ਨੇ। ਚੰਦਰਾ ਆਪਣੀ ਵੀਰਾਂ ਦੀ ਯਾਦ ਵਿੱਚ ਹੀ ਅੱਖਾਂ ਅੱਡੀ ਪਿਆ ਰਹਿੰਦਾ ਹੈ। ਪਤਾ ਨਹੀਂ ਕਿੱਦਾਂ ਉਸ ਨੇ ਇੱਕ ਹੀ ਜਗ੍ਹਾ ਪੈ ਕਿੰਨੇ ਹੀ ਸਾਲ ਗੁਜ਼ਾਰ ਦਿੱਤੇ। ਭਲਾ ਕੋਈ ਕਿਸੇ ਨੂੰ ਇੰਨਾ ਵੀ ਪਿਆਰ ਕਰ ਸਕਦਾ ਹੈ? ਬੱਸ ਸਾਰੀ ਉਮਰ ਭੁੱਲ ਥਾਂ ਵਿੱਚ ਹੀ ਲੰਘਾ ਦਿੱਤੀ ਹੋਵੇ। ਦੂਜਿਆਂ ਨੂੰ ਤਾਂ ਲੱਗਦਾ ਸੀ ਕਿ ਉਹ ਨਿਕੰਮਾ ਹੋ ਮੰਜੇ ਸੁੱਤਾ ਹੈ, ਪਰ ਰਾਮ ਤਾਂ ਕਦੇ ਸੁੱਤਾ ਹੀ ਨਹੀਂ। ਰਾਮ ਖੜ੍ਹਾ ਹੋ ਕੇ ਤੁਰ ਪੈਂਦਾ ਹੈ ਤੇ ਚੁੱਲ੍ਹੇ ਕੋਲ ਬੈਠ ਅੱਗ ਮਚਾਉਣ ਲੱਗਦਾ ਹੈ। ਤਾਰੋ ਕਾਹਲੀ ਨਾਲ ਰਾਮ ਕੋਲ ਆ ਬੈਠਦੀ ਹੈ। "ਵੇ ਕਰਮਾਂ ਨੂੰ ਖਾਣਿਆ, ਕੀ ਹਾਲ ਬਣਾਇਆ ਹੈ ਆਪਣਾ? ਮੈਨੂੰ ਦੱਸ, ਤੈਨੂੰ ਕਿਹੜੀ ਗੱਲ ਦਾ ਝੋਰਾ ਹੈ? ਕਿਹੜੀ ਗੱਲ ਕਰਕੇ ਤੂੰ ਆਪਣੀ ਜ਼ਿੰਦਗੀ ਦੇ ਕਈ ਸਾਲ ਇਹ ਮੰਜੇ ਨਾਲ ਲੱਗ ਕੇ ਗੁਜ਼ਾਰ ਦਿੱਤੇ?" ਤਾਰੋ ਪੁੱਛਣ ਲੱਗੀ। ਰਾਮੇ ਦੇ ਹੱਥਾਂ ਦੇ ਨਹੁੰ ਵਧ ਕੇ ਮੁੜ ਚੁੱਕੇ ਸੀ। ਪੈਰਾਂ ਦਾ ਰੰਗ ਕਾਲਾ ਜਿਹਾ ਪੈ ਗਿਆ ਸੀ। ਸਾਹ ਲੈਣ ਲੱਗੇ ਛਾਤੀ ਖੜ-ਖੜ ਕਰ ਰਹੀ ਸੀ। ਸਰੀਰ 'ਤੇ ਪਾਇਆ ਕੁੜਤਾ-ਪਜਾਮਾ ਮਸਕਾਇਆ ਪਿਆ ਸੀ। ਲੱਗਦਾ ਸੀ ਜਿਵੇਂ ਸਦੀਆਂ ਤੋਂ ਕਦੇ ਬਦਲਿਆ ਵੀ ਨਾ ਹੋਵੇ। ਜਦੋਂ ਉਹ ਖੜ੍ਹਾ ਹੋ ਤੁਰਦਾ ਤਾਂ ਉਸ ਦੇ ਤੁਰਦੇ ਹੋਏ ਗੋਡੇ ਵੀ ਮਟਕ ਰਹੇ ਸੀ। ਉਸ ਕੋਲੋਂ ਸਿੱਧਾ ਨਹੀਂ ਸੀ ਤੁਰਿਆ ਜਾ ਰਿਹਾ। ਲੱਗਦਾ ਸੀ ਜਿਵੇਂ ਦੋ ਹੀ ਪਲਾਂਘਾਂ ਭਰ ਕੇ ਮੂੰਹ ਭਾਰ ਡਿੱਗ ਹੀ ਜਾਵੇਗਾ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਮਿਲਦੇ ਹਾਂ ਜੀ ਕਹਾਣੀ ਦਾ ਚੌਥਾ ਭਾਗ ਲੈ ਕੇ। ਤਦ ਤੱਕ ਲਈ ਧੰਨਵਾਦ ਜੀ।